ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਕੌਫੀ। ਤੁਸੀਂ ਕੀ ਪਸੰਦ ਕਰਦੇ ਆ, ਕੋਲਡ ਜਾਂ ਹੌਟ ਕੌਫੀ? ਤੇ ਮੈਂ ਕਿਸ ਤਰ੍ਹਾਂ ਬਣਾਉਣੀ ਹੈ? ਮੈਂ ਕਦੇ ਕਦੇ ਪੀਂਦੀ ਹਾਂ, ਡੇਲੀ ਨਹੀਂ ਮੈਂ ਪੀਂਦੀ। ਅੱਜ ਚਾਹ ਭੇਜੀ ਸੀ ਖੇਤ ਤੇ ਚਾਹ ਬਣੀ ਘੱਟ ਮੈਥੋਂ ਤੇ ਮੇਰੇ ਜੋਗੀ ਥੁੜ ਗਈ ਚਾਹ। ਤੇ ਮੈਂ ਕਿਹਾ ਵੀ ਚਲੋ ਅੱਜ ਕੌਫੀ ਬਣਾ ਲੈਂਦੇ। ਤੇ ਕੌਫੀ ਵੀ ਇੱਧਰ ਮੇਰੀ ਮੁੱਕੀ ਹੋਈ ਸੀਗੀ। ਮੈਂ ਕੌਫੀ ਨੂੰ ਪਹਿਲਾਂ ਤਿਆਰ ਕਰਕੇ ਰੱਖ ਲੈਂਦੀ ਹੁੰਦੀ ਹਾਂ। ਕਿਸ ਤਰ੍ਹਾਂ ਤਿਆਰ ਕਰਦੀ ਹਾਂ, ਆਜੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੁਸੀਂ ਕੋਈ ਵੀ ਲੈ ਲਿਓ, ਸ਼ੀਸ਼ੀ ਲੈ ਲਿਓ, ਜਿਵੇਂ ਉਹਦੇ ਵਾਲੀ ਹੁੰਦੀ ਆ, ਕੀ ਹੁੰਦਾ ਉਹ, ਜਲ ਜੀਰੇ ਵਾਲੀ ਲੈ ਲਓ ਜਾਂ ਕੁਛ ਵੀ ਲੈ ਲਓ। ਮੇਰੇ ਕੋਲੇ ਆਹ ਕਸਟਰਡ ਵਾਲੀ ਡੱਬੀ ਵਿਹਲੀ ਹੋਈ ਸੀ, ਮੈਨੂੰ ਇਹ 'ਚ ਵਧੀਆ ਲੱਗਦਾ ਕਿਉਂਕਿ ਇਹਦਾ ਮੂੰਹ ਖੁੱਲ੍ਹਾ ਵਾ ਤੇ ਖੁੱਲ੍ਹੇ ਮੂੰਹ ਦੇ ਵਿੱਚ ਪਾਉਣੀ ਠੀਕ ਆ, ਆਹ ਚੀਜ਼ ਸੌਖੀ ਆ, ਡੁੱਲਦੀ ਨਹੀਂ। ਤੁਸੀਂ ਕੋਈ ਵੀ ਕੌਫੀ ਲੈ ਲਿਓ, ਬਰੋ ਦੀ ਲੈ ਲਿਓ, ਨੈਸਕੈਫੇ ਦੀ ਲੈ ਲਿਓ ਜਾਂ ਕੁਛ ਵੀ ਲੈ ਲਓ ਜਾਂ ਇਸ ਤਰ੍ਹਾਂ ਦਾ ਪਾਊਚ ਲੈ ਲਿਓ, ਜਿਵੇਂ ਤੁਹਾਨੂੰ ਚੰਗਾ ਲੱਗਦਾ ਜੀ, ਤੁਸੀਂ ਉਸ ਤਰ੍ਹਾਂ ਦਾ ਮਟੀਰੀਅਲ ਲੈ ਲਿਓ ਜਾਂ ਕਰ ਲਿਓ। ਮੈਂ ਇਹਦੀ ਬਾਹਲੀ ਵੱਡੀ ਪੈਕਿੰਗ ਨਹੀਂ ਲੈਂਦੀ ਕਿਉਂਕਿ ਮੈਂ ਘੱਟ ਬਣਾਉਣੀ ਆ ਜਾਂ ਕਦੇ ਕਦੇ ਮੈਂ ਸਿਰ 'ਚ ਵਾਲਾਂ 'ਤੇ ਲਾਉਣੀ ਹੁੰਦੀ ਹੈ ਤੇ ਮੈਨੂੰ ਉਦੋਂ ਜ਼ਰੂਰਤ ਪੈਂਦੀ ਹੈ, ਜੰਮ ਜਾਂਦੀ ਆ। ਜ਼ਿਆਦਾਤਰ ਤਾਂ ਮੈਂ ਪਾਊਚ ਹੀ ਵਰਤਦੀ ਹਾਂ ਇਹਦੇ ਇਸ ਤਰ੍ਹਾਂ ਦੇ, ਇਹ ਮੰਗਾ ਲੈਂਦੀ ਹੁੰਦੀ ਹਾਂ। ਤੇ ਆਜੋ ਜੀ ਆਪਾਂ ਬਣਾਈਏ। ਜਿੰਨੀ ਤੁਹਾਨੂੰ ਲੋੜ ਹੈ ਜੀ, ਤੁਸੀਂ ਉਸ ਤਰ੍ਹਾਂ ਇਹ 'ਚ ਕੌਫੀ ਪਾ ਲਿਓ। ਮੈਂ ਇਹ 'ਚ 2 ਚਮਚੇ ਪਾਏ ਆ ਜੀ ਕੌਫੀ ਦੇ। ਇਹਨੂੰ ਆਪਾਂ ਕਰ ਦਿੰਨੇ ਬੰਦ ਕਿਉਂਕਿ ਇਹਦੀ ਹਵਾ ਮਾੜੀ ਜਿਹੀ ਲੱਗ ਗਈ ਤੇ ਵਿੱਚ ਹੀ ਜੰਮ ਜਾਣਾ ਇਹਨੇ। ਉਸ ਤੋਂ ਬਾਅਦ ਤੁਸੀਂ ਖੰਡ ਪਾਉਣੀ ਹੈ। ਖੰਡ ਮਤਲਬ ਕਿ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਜ਼ਿਆਦਾ ਪਾਉਣੀ ਹੁੰਦੀ ਹਾਂ ਕਿਉਂਕਿ ਆਪਾਂ ਜਦੋਂ ਦੁੱਧ ਗਰਮ ਕਰਦੇ ਹਾਂ ਜਾਂ ਠੰਡੇ ਦੁੱਧ ਦੇ ਵਿੱਚ ਇਹ ਉਸ ਹਿਸਾਬ ਨਾਲ ਪਾਉਣੀ ਹੁੰਦੀ ਹੈ ਤਾਂ ਕਿ ਵੀ ਇਹ ਮੈਨੂੰ ਦੁਬਾਰਾ ਖੰਡ ਨਾ ਪਾਉਣੀ ਪਵੇ, ਮਿੱਠਾ ਨਾ ਪਾਉਣਾ ਪਵੇ। ਇਸ ਕਰਕੇ ਇਹਦੇ ਵਿੱਚ ਮੈਂ ਪਹਿਲਾਂ ਹੀ ਜ਼ਿਆਦਾ ਪਾ ਲੈਂਦੀ ਹੁੰਦੀ ਹਾਂ। ਇਸ ਤਰ੍ਹਾਂ ਇਹ ਥੋੜ੍ਹੀ ਜਿਹੀ ਮੈਂ ਖੰਡ ਪਾ ਲਈ, 4 ਕੁ ਚਮਚੇ। ਥੋੜ੍ਹਾ ਜਿਹਾ ਹੀ ਪਾਣੀ ਪਾਉਣਾ ਇਹਦੇ ਵਿੱਚ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਹਿਲਾਵਾਂਗੇ। ਜੇ ਤੁਸੀਂ ਪਤਲੀ ਬਣਾਉਣੀ ਆ ਤਾਂ ਇਹਨੂੰ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਪਾ ਲਿਓ, ਨਹੀਂ ਇਹ ਇਸ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਬਹੁਤ ਆ। ਤੇ ਇਹਨੂੰ ਇਸ ਤਰ੍ਹਾਂ ਪਾਣੀ ਪਾ ਕੇ ਵਿੱਚ ਇਹਦੇ ਇਹਨੂੰ ਹਿਲਾਇਓ, ਥੋੜ੍ਹਾ ਜਿਹਾ ਲੀਕ ਕਰਦਾ, ਡੁੱਲਦੀ ਵੀ ਆ, ਪਰ ਮੈਨੂੰ ਸ਼ੀਸ਼ੀ ਨਾਲੋਂ ਇਹ ਵਧੀਆ ਲੱਗਦਾ ਵਾ। ਇਹ 'ਚ ਨਾਲੇ ਤਾਂ ਇਹ ਫਰਿੱਜ 'ਚ ਐਂ ਰੱਖੀ ਜਾਊਗੀ ਵੀ ਇਹ ਡੁੱਲਦੀ ਨਹੀਂ, ਇਹਦਾ ਥੱਲਾ ਚੌੜਾ ਵਾ। ਸ਼ੀਸ਼ੀ ਕਈ ਵਾਰਾਂ ਕੋਈ ਹੋਰ ਚੀਜ਼ ਕੱਢ ਕੇ ਡੁੱਲ ਜਾਂਦੀ ਆ। ਤੇ ਇਸ ਤਰ੍ਹਾਂ ਇਹਨੂੰ ਆਪਾਂ ਹਿਲਾ ਲਾਂਗੇ।
ਇਸ ਤਰ੍ਹਾਂ ਜੀ ਐਵੇਂ ਇਹਨੂੰ ਹਿਲਾਈ ਜਾਣਾ ਜਿੰਨਾ, ਜਦੋਂ ਇਹ ਖੰਡ ਇਹਦੇ ਵਿੱਚ, ਮੋਟੀ ਖੰਡ ਆਪਣੇ ਕੋਲ ਇਹ ਹਜੇ ਖੜਕਦੀ ਹੈ। ਜਦੋਂ ਇਹ ਖੜਕਣੋਂ ਹਟ ਗਈ, ਉਦੋਂ ਪੂਰੀ ਤਰ੍ਹਾਂ ਇਹ ਹੋ ਜੂਗੀ। ਢੱਕਣ ਮੈਂ ਤਾਂ ਨਹੀਂ ਖੋਲ੍ਹਦੀ, ਥੋੜ੍ਹਾ ਜਿਹਾ ਲੀਕ ਹੈ, ਬਾਅਦ 'ਚ ਮੁੜ ਕੇ ਐਵੇਂ ਇਹ ਪਾਸੇ ਡੁੱਲੂਗਾ ਤੇ ਹੱਥ ਜੇ ਖਰਾਬ ਹੋਣਗੇ ਆਪਣੇ, ਮਿੱਠੇ ਵਾਲੇ ਹੋਣਗੇ। ਇਸ ਕਰਕੇ ਹਜੇ ਖੰਡ ਰੜਕਦੀ ਆ, ਆਪਾਂ ਇਸ ਤਰ੍ਹਾਂ ਇਹਨੂੰ ਐਂ ਹਿਲਾਈ ਜਾਵਾਂਗੇ। ਲਓ ਜੀ, ਆਪਾਂ ਤੁਹਾਨੂੰ ਇਹਨੂੰ ਖੋਲ੍ਹ ਕੇ ਦਿਖਾਉਣੇ ਆ ਵੀ ਇਹ ਕਿਸ ਤਰ੍ਹਾਂ ਦੀ ਰਹਿ ਗਈ ਹੈ। ਥੋੜ੍ਹੀ ਥੋੜ੍ਹੀ ਹਜੇ ਖੰਡ ਰੜਕਦੀ ਹੈ ਵਿੱਚ। ਲਓ ਜੀ, ਇਸ ਤਰ੍ਹਾਂ ਦੀ ਬਣੀ ਹੈ। ਇਹ ਤੁਸੀਂ ਕਿਸੇ ਭਾਂਡੇ 'ਚ, ਕੌਲੇ 'ਚ ਜਾਂ ਕੱਪ ਵੱਡੇ 'ਚ ਪਾ ਕੇ ਤੁਸੀਂ ਇਹਦੇ ਵਿੱਚ ਐਂ ਇਹ ਸਾਰਾ ਕੁਛ ਪਾ ਕੇ ਤੇ ਇਹਨੂੰ ਚਮਚੇ ਨਾਲ ਵੀ ਹਿਲਾ ਹਿਲਾ ਕੇ ਬਣਾ ਸਕਦੇ ਆ, ਪਰ ਉਵੇਂ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗਦਾ, ਐਂ ਥੋੜ੍ਹੀ ਜਿਹੀ ਛੇਤੀ ਹੋ ਜਾਂਦੀ ਆ। ਤੇ ਤੁਸੀਂ ਕੋਈ ਵੀ ਆਪਦੀ ਹਿਸਾਬ ਦੇ ਨਾਲ ਚੀਜ਼ ਲੈ ਲਿਓ, ਉਹਦੇ ਵਿੱਚ ਤੁਸੀਂ ਆਪਦਾ ਜਿਸ ਤਰ੍ਹਾਂ ਤੁਹਾਨੂੰ ਵਧੀਆ ਲੱਗੇ ਉਸੇ ਉਹਦੇ ਨਾਲ ਬਣਾ ਲਿਓ। ਇਹ ਐਂ ਆਪਾਂ ਥੋੜ੍ਹਾ ਟਾਈਮ ਹਜੇ ਹੋਰ ਹਿਲਾਵਾਂਗੇ। ਆਵੇ ਇਹਦੇ ਵਿੱਚ ਥੋੜ੍ਹੀ ਜਿਹੀ ਖੰਡ ਹੈਗੀ ਆ ਹਜੇ, ਤੇ ਫਿਰ ਇਹ ਥੋੜ੍ਹਾ ਜਿਹਾ ਇਹਦਾ ਕਲਰ ਵੀ ਹੋਰ ਚੇਂਜ ਹੋ ਜਾਊਗਾ। ਹੁਣ ਦੇਖੋ ਜੀ, ਆਹ ਕਲਰ ਇਹਦਾ ਇਸ ਤਰ੍ਹਾਂ ਦਾ ਬਣਿਆ। ਤੇ ਆਪਾਂ ਥੋੜ੍ਹਾ ਟਾਈਮ ਹੋਰ ਹਿਲਾਉਣੇ ਆ ਤੇ ਫਿਰ ਬਾਅਦ 'ਚ ਤੁਹਾਨੂੰ ਦਿਖਾਉਣੇ ਆ, ਨਾਲੇ ਆਪਾਂ ਬਣਾਉਣੇ ਆ ਵੀ ਠੰਡੀ ਜਾਂ ਗਰਮ ਤੁਸੀਂ ਕਿਸ ਤਰ੍ਹਾਂ ਪਸੰਦ ਕਰਦੇ ਹੋ ਪੀਣੀ। ਚਲੋ ਜੀ, ਆਪਾਂ ਹੁਣ ਇਹਨੂੰ ਦੁੱਧ ਨੂੰ ਕਰ ਲਈਏ ਗਰਮ। ਵੈਸੇ ਤਾਂ ਮੇਰਾ ਦੁੱਧ ਇਹ ਉਬਾਲੇ ਵਾਲਾ ਬਈ ਆ। ਆਪਾਂ ਇਹਨੂੰ ਥੋੜ੍ਹਾ ਜਿਹਾ ਗਰਮ ਕਰ ਲੈਂਦੇ ਆ ਇਹਦੇ ਵਿੱਚ ਪਾ ਕੇ। ਜਦੋਂ ਉਬਾਲਾ ਆ ਗਿਆ, ਉਸ ਤੋਂ ਬਾਅਦ ਆਪਾਂ ਇਹਨੂੰ ਵਿੱਚ ਪਾਵਾਂਗੇ। ਤੇ ਆਹ ਲਓ ਜੀ, ਇਹਦਾ ਕਲਰ ਇਸ ਤਰ੍ਹਾਂ ਦਾ ਬਣ ਗਿਆ। ਇਹ ਤੁਸੀਂ ਐਂ ਫਰਿੱਜ 'ਚ ਰੱਖ ਸਕਦੇ ਆ, ਇੱਕ ਬਹੁਤ ਦਿਨ ਲੰਘ ਜਾਣਗੇ ਇਹਦੇ ਨਾਲ, 15-20 ਦਿਨ ਲੰਘ ਜਾਣਗੇ, ਖਰਾਬ ਨਹੀਂ ਹੁੰਦੀ ਫਰਿੱਜ ਦੇ ਵਿੱਚ ਪਈ। ਜਦੋਂ ਤੁਹਾਨੂੰ ਲੋੜ ਹੈ ਜਾਂ ਕੋਈ ਆਪਣੇ ਘਰੇ ਆਇਆ ਹੈ ਨਾ, ਆਪਾਂ ਦੇਣੀ ਹੈ ਚਾਹ, ਕੌਫੀ, ਤਾਂ ਇਹਨੂੰ ਆਪਾਂ ਦੁੱਧ ਨੂੰ ਉਬਾਲਾ ਦਵਾ ਕੇ ਵਿੱਚ ਇਹਦੇ ਪਾ ਕੇ ਤੇ ਆਪਾਂ ਇਹਨੂੰ ਫੜਾ ਸਕਦੇ, ਕਿਉਂਕਿ ਮਿੱਠਾ ਇਹ 'ਚ ਮੈਂ ਫੁੱਲ ਪਾਇਆ ਤੇ ਆਪਾਂ ਨੂੰ ਦੁਬਾਰਾ ਮਿੱਠਾ ਪਾਉਣ ਦੀ ਲੋੜ ਨਹੀਂ। ਇਹ 'ਚ ਚਮਚਾ ਪਾਓ ਤੇ ਇਹਨੂੰ ਉੱਪਰੋਂ ਕਰ ਕਰ ਫੈਂਟੋ ਤੇ ਇਹ ਪੂਰੀ ਤਰ੍ਹਾਂ ਉਸ ਤਰ੍ਹਾਂ ਝੱਗ ਬਣ ਜੂਗੀ ਇਹਦੇ ਵਿੱਚ, ਇਹ ਵਧੀਆ ਬਣ ਜੂਗੀ। ਤੇ ਉਧਰ ਆਪਣੇ ਦੁੱਧ ਨੂੰ ਵੀ ਉਬਾਲਾ ਆ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਕੇ ਆਪਾਂ ਬਣਾਉਣੇ ਆ, ਦੁੱਧ 'ਚ ਪਾ ਕੇ ਕੌਫੀ ਨੂੰ, ਤੇ ਕੌਫੀ ਰੈਡੀ ਕਰਦੇ ਆ ਆਪਾਂ। ਨਾਲ ਹੀ ਆਪਾਂ ਤੁਹਾਨੂੰ ਕੋਲਡ ਕੌਫੀ ਵੀ ਦੇਵਾਂਗੇ, ਉਹ ਵੀ ਠੰਡਾ ਪਿਆ ਦੁੱਧ ਫਰਿੱਜ ਦੇ ਵਿੱਚ ਤੇ ਆਪਾਂ ਉਹਦੇ ਵਿੱਚ ਵੀ ਬਣਾ ਕੇ ਦਿਖਾਉਣੇ ਤੁਹਾਨੂੰ। ਜ਼ਰੂਰੀ ਨਹੀਂ ਤੁਸੀਂ ਵੀ ਆਏਂ ਆ, ਥੋੜ੍ਹਾ ਜਿਹਾ 'ਚ ਪਾਣੀ ਵੀ ਦੁੱਧ 'ਚ ਪਾ ਸਕਦੇ ਆ, ਵੀ ਬਾਹਲੇ ਸੰਘਣੇ ਦੁੱਧ ਦੀ ਬਣਾਉਣੀ ਆ ਤੇ ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਵੀ ਆਪਾਂ ਇਹਨੂੰ ਬਣਾ ਸਕਦੇ, ਫਿਰ ਵੀ ਇਹ ਟੇਸਟ ਵਧੀਆ ਆਊਗਾ ਇਹਦਾ।
ਲਓ ਜੀ, ਆਪਾਂ ਇਸ ਕੱਪ ਦੇ ਵਿੱਚ ਇਹਨੂੰ ਥੋੜਾ ਜਿਹਾ ਇਸ ਤਰ੍ਹਾਂ ਐ ਕਰਕੇ ਸਾਰਾ ਕੱਪ ਲਬੇੜ ਲਾਂਗੇ, ਡਿਜ਼ਾਈਨਿੰਗ ਕਰ ਲਾਂਗੇ। ਜੇ ਮਤਲਬ ਕਿ ਟਰਾਂਸਪੇਰੈਂਟ ਹੋਵੇ ਤਾਂ ਫਿਰ ਇਹ ਜ਼ਿਆਦਾ ਦਿਸੂਗਾ। ਇਸ ਤਰ੍ਹਾਂ ਕਰਕੇ ਆਪਾਂ ਬਿਲਕੁਲ ਤੁਹਾਨੂੰ ਕੈਫੇ ਵਰਗਾ ਟੇਸਟ ਆਊਗਾ, ਜਿਸ ਤਰ੍ਹਾਂ ਕੈਫੇ ਦੇ ਵਿੱਚ ਬਹਿ ਕੇ ਪੀਈਦੀ ਉਸ ਤਰ੍ਹਾਂ ਦਾ ਟੇਸਟ ਆਊਗਾ। ਆ ਲਓ ਜੀ, ਹੁਣ ਆਪਾਂ ਇਹਦੇ ਵਿੱਚ ਵੈਸੇ ਪਾ ਲੈਨੇ ਜਿਹੜਾ ਆਪਾਂ ਚਮਚਾ ਪਾਉਣਾ। ਆਹ ਦੁੱਧ ਡੁੱਲ ਗਿਆ। ਆ ਲਓ ਜੀ, ਆਪਣੀ ਕੌਫੀ ਬਣ ਕੇ ਹੋ ਗਈ ਤਿਆਰ। ਥੋੜਾ ਜਿਹਾ ਭਾਵੇਂ ਦੀ ਉਹ ਮਸਾਲਾ ਵੀ ਪਾ ਲਓ ਜੇ ਤੁਹਾਡੇ ਕੋਲੇ ਹੈਗਾ ਤਾਂ। ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆ ਦੂਜੀ ਕੋਲਡ ਕੌਫੀ। ਲਓ ਜੀ, ਕੋਲਡ ਕੌਫੀ ਬਣਾਉਣ ਵਾਸਤੇ ਆਪਾਂ ਪਹਿਲਾਂ ਆਈਸ ਕਿਊਬ ਪਾ ਲਈਏ, ਕਿਉਂਕਿ ਆਈਸ ਕਿਊਬ ਮੈਲਟ ਹੋਈ ਜਾਂਦੇ ਆ। ਇੱਥੇ ਪਈ ਕਰਕੇ ਜਿੰਨੀ ਤੁਹਾਨੂੰ ਲੋੜ ਹੋਈ ਓਨੇ ਤੁਸੀਂ ਇਹ 'ਚ ਪਾ ਲਿਓ। ਉਸ ਤੋਂ ਬਾਅਦ ਜੀ ਪਾ ਦਿਓ 2 ਚਮਚੇ ਕੌਫੀ ਦੇ ਜੀ। ਆਹ ਦੇਖੋ, ਇਹ ਸਾਰੀ ਆਪਾਂ ਪੈਕ ਬੰਦ ਕਰਕੇ ਰੱਖ ਦਿੰਨੇ ਹਾਂ। ਹੁਣ ਇਹਦੇ ਵਿੱਚ ਤੁਸੀਂ ਪਾ ਲਿਓ ਜੀ ਇਸ ਤਰ੍ਹਾਂ ਕਰਕੇ ਦੁੱਧ, ਠੰਡਾ ਦੁੱਧ ਹੈ ਇਹ, ਆਪਾਂ ਫਰਿੱਜ ਚੋਂ ਕੱਢਿਆ। ਤੇ ਇਹਨੂੰ ਇਸ ਤਰ੍ਹਾਂ ਕਰਕੇ ਫੇਂਟ ਲਿਓ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਉੱਪਰੋਂ ਚੱਕ ਕੇ ਇਹਦੇ ਵਿੱਚ ਪਾ ਦਾਂਗੇ, ਇਹਦੀ ਥੋੜੀ ਜਿਹੀ ਝੱਗ ਬਣ ਜੂਗੀ।
ਆ ਲਓ ਜੀ, ਤੁਸੀਂ ਵੀ ਪੀਓ ਕੋਲਡ ਕੌਫੀ। Thank you ਜੀ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। Thank you for watching.